ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਹਿਜ ਬਲੌਗ ਦੇ ਵਿੱਚ। ਹੋਰ ਜੀ ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗੇ ਹਾਂ ਬਲੌਗ ਦੀ ਸਟਾਰਟਿੰਗ ਕਰਨ। ਬਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਅੱਜ ਦਿਨ ਹੈਗਾ ਜੀ ਸ਼ਨੀਵਾਰ। ਇੱਥੇ ਟਾਈਮ ਹੋ ਚੁੱਕਿਆ ਸਵੇਰ ਦੇ ਚਾਰ ਵੱਜ ਚੁੱਕੇ ਨੇ। ਗੁਰਦੁਆਰਾ ਸਾਹਿਬ ਲੱਗ ਚੁੱਕਿਆ ਏ, ਬਾਬਾ ਜੀ ਪਾਠ ਕਰ ਰਹੇ ਨੇ ਆਪਣੇ ਸਵੇਰ ਦਾ ਜਪਜੀ ਸਾਹਿਬ ਦਾ। ਗੁਰਦੁਆਰਾ ਸਾਹਿਬ ਲੱਗਿਆ ਹੋਇਆ, ਉਹਨਾਂ ਦੀ ਆਵਾਜ਼ ਆ ਰਹੀ ਆ ਬਾਬਾ ਜੀਆਂ ਦੀ। ਅਤੇ ਇੱਥੇ ਜੀ ਮੈਂ ਉੱਠ ਖੜ੍ਹੀ ਸੀਗੀ। ਮੈਂ ਕਿਹਾ ਚਲੋ ਜੀ ਅੱਜ ਤੁਹਾਡੇ ਨਾਲ ਮੈਂ ਸਵੇਰ ਦੀ ਰੂਟੀਨ ਸ਼ੇਅਰ ਕਰਦੀ ਹਾਂ ਕਿ ਮੈਂ ਕਿੰਨੇ ਵਜੇ ਉੱਠਦੀ ਹਾਂ ਸਵੇਰੇ ਅਤੇ ਉੱਠਦੀ ਸਾਰ ਕੀ ਕੀ ਕੰਮ ਕਰਦੀ ਹਾਂ ਪਹਿਲਾਂ। ਹਾਂਜੀ, ਆਪਾਂ ਉੱਠਦੇ ਸਾਰ ਆ ਜਾਂਦੇ ਹਾਂ ਰਸੋਈ ਦੇ ਵਿੱਚ। ਰਸੋਈ ਦੇ ਵਿੱਚ ਆ ਕੇ ਪਹਿਲਾਂ ਮੈਂ ਧਰਾਂਗੀ ਚਾਹ। ਚਾਹ ਪੀਣੀ ਤਾਂ ਹਾਲੇ ਕਿਸੇ ਨੇ ਹੈ ਨਹੀਂ, ਪਰ ਮੈਂ ਉੱਠਦੀ ਸਾਰ ਪਹਿਲਾਂ ਚਾਹ ਧਰ ਲੈਂਦੀ ਹੁੰਦੀ ਹਾਂ, ਕਿਉਂਕਿ ਜਦੋਂ ਜੀ ਪੀਣੀ ਆ ਉਦੋਂ ਤੱਕ ਠੰਡੀ ਹੋ ਜਾਂਦੀ ਹੈ ਬਿਲਕੁਲ, ਕਿਉਂਕਿ ਕਈ ਵਾਰ ਬੱਚੇ ਉੱਠ ਖੜ੍ਹਦੇ ਨੇ, ਫਿਰ ਉੱਠਦੀ ਸਾਰ ਚਾਹ ਮੰਗਦੇ ਨੇ, ਫਿਰ ਠੰਡੀ ਹੋਈ ਹੁੰਦੀ ਆ ਅਤੇ ਫਿਰ ਚਲੋ ਉਹਨਾਂ ਨੂੰ ਦੇ ਹੋ ਜਾਂਦੀ ਆ। ਅਤੇ ਮੈਂ ਪੀਂਦੀ ਹੁੰਦੀ ਹਾਂ ਜੀ ਉੱਠਦੀ ਸਾਰ ਪਹਿਲਾਂ ਪਾਣੀ। ਹੁਣ ਤਾਂ ਜੀ ਮੈਂ ਸਿਰਫ ਟੂਟੀ ਦਾ ਹੀ ਪਾਣੀ ਪੀ ਲੈਂਦੀ ਹਾਂ, ਕਿਉਂਕਿ ਨਿੱਘਾ ਹੁੰਦਾ ਟੂਟੀ ਦਾ ਪਾਣੀ। ਸਿਆਲਾਂ ਮੌਕੇ ਮੈਂ ਗਰਮ ਪਾਣੀ ਪੀਂਦੀ ਹੁੰਦੀ ਹਾਂ ਕਰਕੇ। ਅਤੇ ਇੱਥੇ ਜੀ ਮੈਂ ਪੀ ਰਹੀ ਹਾਂ ਪਾਣੀ, ਘੁੱਟ ਘੁੱਟ ਕਰਕੇ ਪੀਵਾਂਗੇ ਬੈਠ ਕੇ ਐਨ ਰਿਲੈਕਸ ਹੋ ਕੇ। ਮੈਨੂੰ ਜੀ ਹੁਣ ਆਦਤ ਪਈ ਹੋਈ ਆ, ਮੈਂ ਪਾਣੀ ਸਵੇਰੇ ਪੀਂਦੀ ਓ ਪੀਂਦੀ ਹਾਂ ਸਵੇਰੇ ਉੱਠ ਕੇ ਬਿਨਾਂ ਮੂੰਹ ਧੋਤੇ। ਕਹਿੰਦੇ ਵੀ ਕਹਿੰਦੇ ਨੇ ਨਾ ਬਿਨਾਂ ਕੁਰਲੀ ਕਰੇ ਜਿਹੜਾ ਸਵੇਰੇ ਸਵੇਰੇ ਪਾਣੀ ਪੀਵੇ ਵੀ ਉਹ ਫਾਇਦੇਮੰਦ ਹੁੰਦਾ, ਕਿਉਂਕਿ ਜੀ ਆਪਣੇ ਸਵੇਰੇ ਸਵੇਰੇ ਕਹਿੰਦੇ ਜਿਹੜੇ ਬੈਕਟੀਰੀਆ ਹੁੰਦੇ ਆ ਮੂੰਹ ਦੇ ਵਿੱਚ ਆਏ ਹੋਏ, ਉਹ ਅੰਦਰ ਜਾਣੇ ਚਾਹੀਦੇ ਹੁੰਦੇ ਆ, ਸਹੀ ਹੁੰਦੇ ਆ ਉਹ ਆਪਣੇ ਸਰੀਰ ਦੇ ਲਈ। ਅਤੇ ਹਾਲੇ ਜੀ ਆਲਸ ਬਿਲਕੁਲ ਨਹੀਂ ਉਤਰਿਆ ਹੈਗਾ। ਅਤੇ ਉੱਠ ਕੇ ਜੀ ਬਸ ਹੁਣ ਪਾਣੀ ਵਗੈਰਾ ਪੀ ਕੇ, ਆਲਸ ਤਾਂ ਉਦੋਂ ਤੱਕ ਰਹੂਗਾ ਜਦੋਂ ਤੱਕ ਆਪਾਂ ਨਹਾਉਂਦੇ ਨਹੀਂ ਗੇ। ਅਤੇ ਇੱਥੇ ਜੀ ਮੇਰੀ ਚਾਹ ਬਣ ਚੁੱਕੀ ਸੀਗੀ। ਹੁਣ ਆਪਾਂ ਚੱਲੇ ਹਾਂ ਜੀ ਥੱਲੇ ਨੂੰ। ਇੱਥੇ ਸਹਿਜਪ੍ਰੀਤ ਬਾਹਰ ਪਿਆ ਸੀਗਾ, ਬਾਹਰ ਪਏ ਸੀਗੇ ਆਪਾਂ। ਅਤੇ ਐਤ ਅੱਜ ਆਪਾਂ ਨੇ ਕੂਲਰ ਨਹੀਂ ਲਾਇਆ ਸੀ ਕਿਉਂਕਿ ਮੀਂਹ ਪਿਆ ਹੋਇਆ ਸੀ, ਠੰਡ ਸੀਗੀ। ਅਤੇ ਦੇਖੋ ਜੀ ਹਾਲੇ ਹਨੇਰਾ ਪਿਆ ਸਾਰੇ ਪਾਸੇ, ਲਾਈਟਾਂ ਮੱਚ ਰਹੀਆਂ ਨੇ। ਅਤੇ ਮੈਂ ਤੁਹਾਨੂੰ ਦਿਖਾ ਰਹੀ ਹਾਂ ਸਾਰੇ ਪਾਸੇ ਹਾਲੇ ਹਨੇਰਾ ਬਿਲਕੁਲ। ਅਤੇ ਆਪਾਂ ਪਹਿਲਾਂ ਥੱਲੇ ਜਾਣ ਜਾਵਾਂਗੇ। ਜਾਂਦੀ ਸਾਰ ਜੀ ਮੈਂ ਭਿਉਂਗੀ ਪਹਿਲਾਂ ਖਲ, ਕਿਉਂਕਿ ਜੀ ਖਲ ਪਾਉਣੀ ਹੁੰਦੀ ਹੈ ਮੈਸਾਂ ਨੂੰ ਚੋਣ ਲੱਗੇ। ਫਿਰ ਮੈਂ ਉਹਨਾਂ ਨੂੰ ਜਾ ਕੇ ਪਹਿਲਾਂ ਖਲ ਭਿਉਂ ਦਿੰਦੀ ਹਾਂ ਅਤੇ ਫਿਰ ਉਹ ਭਿੱਜ ਜਾਂਦੇ ਆ ਜਦ ਜਦ ਤੱਕ ਆਪਾਂ ਨੇ ਧਾਰਾਂ ਚੋਣੀਆਂ ਹੁੰਦੀਆਂ ਨੇ। ਹਾਲੇ ਡੰਗਰ ਵੀ ਬੈਠੇ ਹੀ ਨੇ, ਮੇਰੇ ਗਏ ਤੀ ਉੱਠਦੇ ਹੁੰਦੇ ਆ ਉਹ, ਉਹਨਾਂ ਨੂੰ ਪਤਾ ਲੱਗ ਜਾਂਦਾ ਜਦੇ ਵੀ ਆ ਗਈ ਅਤੇ ਜਦੇ ਖੜ੍ਹੇ ਹੋ ਜਾਂਦੇ ਆ। ਦੇਖੋ ਉੱਠ ਖੜ੍ਹੀ ਬੈੜੀ। ਅਤੇ ਪਹਿਲਾਂ ਹੁਣ ਆਪਾਂ ਨੇ ਖਲ ਭਿਉਂਤੀ। ਖਲ ਭਿਉਣ ਤੋਂ ਬਾਅਦ ਹਾਲੇ ਜੀ ਵੀਡੀਓ ਦੇ ਵਿੱਚ ਹਨੇਰਾ ਆ ਰਿਹਾ, ਕਿਉਂਕਿ ਆਪਣੇ ਬੱਲਬ ਵੀ ਥੱਲੇ ਛੋਟਾ ਹੀ ਲੱਗਿਆ ਹੋਇਆ ਅਤੇ ਵੈਸੇ ਵੀ ਹਨੇਰਾ ਹੀ ਸੀਗਾ, ਹਾਲੇ ਦਿਨ ਨਹੀਂ ਚੜ੍ਹਿਆ ਸੀਗਾ। ਅਤੇ ਮੈਂ ਹਾਂਜੀ ਇੱਥੇ ਖਲ ਮੈਂ ਭਿਉਂਤੀ ਅਤੇ ਹੁਣ ਆਪਾਂ ਡੰਗਰਾਂ ਥੱਲਿਓਂ ਸਾਫ਼ ਕਰ ਦਾਂਗੇ, ਮਤਲਬ ਗੋਹਾ ਹੀ ਖਿੱਚ ਦਾਂਗੇ, ਢੇਰੀਆਂ ਲਾ ਦਾਂਗੇ ਜਿਹੜੇ ਗੋਹਾ ਪਿਆ ਏ ਇਕੱਠਾ ਕਰਕੇ ਆਲੇ ਦੁਆਲਿਓਂ। ਅਤੇ ਇੱਥੇ ਜੀ ਮੈਂ ਲੱਗ ਗਈ ਸੀਗੀ ਬਸ ਹੁਣ ਜੀ ਗੋਹਾ ਖਿੱਚਣ। ਅਤੇ ਚਲੋ ਜੀ ਹੁਣ ਆਪਾਂ ਖਿੱਚਦੇ ਹਾਂ ਇੱਥੇ ਗੋਹਾ। ਉਸ ਤੋਂ ਬਾਅਦ ਪਾਵਾਂਗੇ ਤੂੜੀ। ਜਿਵੇਂ ਕਿ ਤੁਹਾਨੂੰ ਪਤਾ ਹੀ ਆਪਣੇ ਪੱਠੇ ਮੁੱਕੇ ਹੋਏ ਨੇ, ਆਪਾਂ ਸਵੇਰੇ ਸਾਜਰੇ ਸੰਨੀ ਕਰਦੇ ਹਾਂ ਅਤੇ ਸੰਨੀ ਨੂੰ ਟਾਈਮ ਵੀ ਲੱਗ ਜਾਂਦਾ ਜੀ ਕਰਨ ਨੂੰ, ਜਦ ਨੂੰ ਦਿਨ ਚੜ੍ਹ ਜਾਂਦਾ, ਜਦ ਨੂੰ ਮੈਂ ਸੰਨੀ ਕਰਕੇ ਹਟਦੀ ਹਾਂ, ਕਿਉਂਕਿ ਜੀ ਜਿਹੜੇ ਪੱਠੇ ਹੁੰਦੇ ਨੇ ਉਹ ਤਾਂ ਆਪਣੇ ਕੁਤਰੇ ਪਏ ਹੁੰਦੇ ਨੇ ਸੁਆਹ ਵਾਲੇ, ਫਿਰ ਉਹ ਆਪਾਂ ਚੱਕ ਕੇ ਬਸ ਪਾਉਣੇ ਹੁੰਦੇ ਆ ਤੂੜੀ ਰਲਾ ਕੇ। ਪਰ ਸੰਨੀ ਤੂੜੀ ਵਗੈਰਾ ਪਾ ਕੇ, ਫਿਰ ਉਹਦੇ ਵਿੱਚ ਪਾਣੀ ਪਾ ਕੇ, ਆਟਾ ਦੈੜ ਵਗੈਰਾ ਪਾ ਕੇ ਤਾਂ ਜੀ ਸੰਨੀ ਹੁੰਦੀ ਹੈ, ਸੰਨੀ ਨੂੰ ਟਾਈਮ ਲੱਗ ਜਾਂਦਾ। ਅਤੇ ਇੱਥੇ ਜੀ ਮੈਂ ਤੂੜੀ ਪਾਤੀ। ਮੈਂਸ ਹੁਣ ਉੱਠੀ ਆ ਹਾਲੇ, ਇਹ ਕੱਟਾ ਵੀ ਤੂੜੀ ਪਾਈ ਤੋਂ ਬਾਅਦ ਉੱਠਦਾ ਹੁੰਦਾ। ਅਤੇ ਇਹਨਾਂ ਦਾ ਗੋਹਾ ਰਹਿੰਦਾ ਸੀਗਾ, ਥੱਲੇ ਲਈ ਬੈਠੀ ਸੀਗੀ, ਉਹ ਵੀ ਹੁਣ ਆਪਾਂ ਖਿੱਚ ਦਾਂਗੇ। ਅਤੇ ਬਸ ਜੀ ਹੁਣ ਪਾਣੀ ਪਾ ਕੇ ਤੂੜੀ ਦੇ ਉੱਤੇ ਮੈਂ ਲੱਗ ਗਈ ਸੀਗੀ ਦੈੜ ਭੁੱਕਣ। ਇੱਥੇ ਦੈੜ ਭੁੱਕ ਰਹੀ ਹਾਂ। ਅੱਗੇ ਤਾਂ ਜਸਕਰਨ ਨੂੰ ਪਤਾ ਲੱਗ ਜਾਂਦਾ ਵੀ ਮੰਮੀ ਉੱਠ ਖੜ੍ਹੀ, ਉਹ ਨਾਲੇ ਉੱਠ ਕੇ ਆ ਜਾਂਦਾ ਥੱਲੇ। ਹੁਣ ਉਹ ਜੀ ਗਿਆ ਹੋਇਆ ਨਾਨਕਿਆਂ ਨੂੰ, ਤਾਂ ਕਰਕੇ ਨਹੀਂ ਆਇਆ ਹੈਗਾ। ਅੱਗੇ ਤਾਂ ਉਹ ਵੀ ਸਵੇਰੇ ਸਾਜਰੇ ਨਾਲੇ ਉੱਠ ਖੜ੍ਹਦਾ ਮੇਰੇ, ਫਿਰ ਉਹਨੂੰ ਐਂ ਹੁੰਦਾ ਵੀ ਮੰਮੀ ਨੇ ਧਾਰਾਂ ਚੋਣ ਲੱਗ ਜਾਣਾ, ਉਹ ਤੋਂ ਪਹਿਲਾਂ ਪਹਿਲਾਂ ਮੈਂ ਤੂੰ ਚਾਹ ਲੈ ਲਾ। ਉਹਨੂੰ ਚਾਹ ਦੀ ਭੁੱਖ ਲੱਗਦੀ ਆ ਸਵੇਰੇ ਸਵੇਰੇ ਸਾਜਰੇ। ਅਤੇ ਚਲੋ ਜੀ ਇੱਥੇ ਆਪਣੇ ਸੰਨੀ ਮੈਂ ਮੈਸਾਂ ਨੂੰ ਕਰਤੀ, ਬਸ ਇੱਧਰ ਬੈੜੀਆਂ ਨੂੰ ਕਰ ਦਾਂਗੀ। ਦੋ ਪੰਡਾਂ ਜਿਹੀਆਂ ਪਾਉਂਦੇ ਹੁੰਦੇ ਆ ਬਸ ਤੂੜੀ ਦੀਆਂ ਇਹਨਾਂ ਨੂੰ, ਇਹਦੇ ਵਿੱਚੋਂ ਫਿਰ ਮੈਂ ਕੱਟੀ ਨੂੰ ਪਾ ਦਿੰਦੀ ਹੁੰਦੀ ਹਾਂ। ਅਤੇ ਛੇਲੀਆਂ ਵਗੈਰਾ ਨੂੰ ਹਾਲੇ ਕੁਛ ਨਹੀਂ ਪਾਇਆ ਹੈਗਾ, ਉਹਨੂੰ ਆਪਾਂ ਪਾਵਾਂਗੇ ਡੇਕਾਂ ਹੀ ਤੋੜ ਕੇ। ਇੱਥੇ ਦੇਖੋ ਜੀ ਦਿਨ ਚੜ੍ਹ ਚੁੱਕਿਆ, ਥੋੜ੍ਹਾ ਜਿਹਾ ਚਾਨਣਾ ਜਿਹਾ ਹੋ ਗਿਆ ਹੈ ਨਾ। ਅਤੇ ਹੁਣ ਆਪਾਂ ਹੱਥ ਪੈਰ ਧੋ ਕੇ ਬਸ ਮੈਂ ਭਾਂਡੇ ਨਹੀਂ ਲੈ ਕੇ ਆਉਂਦੀ ਹੁੰਦੀ, ਮੈਨੂੰ ਐਂ ਹੁੰਦਾ ਵੀ ਪਹਿਲਾਂ ਸੰਨੀ ਕਰਿਆ ਵਾਂ, ਫਿਰ ਵੀ ਬਾਅਦ 'ਚ ਭਾਂਡੇ ਲੈ ਕੇ ਆਉਂਗੀ ਚੱਕ ਕੇ। ਅਤੇ ਹੁਣ ਮੈਂ ਜਾ ਕੇ ਜੀ ਧਾਰਾਂ ਚੋਣ ਵਾਸਤੇ ਭਾਂਡੇ ਲੈ ਕੇ ਆਉਂਗੀ, ਬਾਲਟੀ ਵਗੈਰਾ, ਕੈਨੀ ਵਗੈਰਾ। ਜਦ ਨੂੰ ਮੈਂ ਮੁੜ ਕੇ ਆਉਂਦੀ ਆਈ ਜੀ, ਇੱਥੇ ਦਿਨ ਹੋਰ ਚੜ੍ਹ ਚੁੱਕਿਆ, ਦੇਖੋ ਕਿੰਨਾ ਦਿਨ ਚੜ੍ਹ ਗਿਆ, ਚਾਨਣਾ ਹੋ ਗਿਆ ਫੁੱਲ।
ਇੱਥੇ ਵੱਜ ਜਾਂਦੇ ਆ ਜੀ ਸਵਾ ਪੰਜ, ਸਵਾ ਪੰਜ ਵਜੇ ਮੈਂ ਧਾਰਾਂ ਚੋਣ ਲੱਗਦੀ ਹੁੰਦੀ ਹਾਂ। ਸੰਨੀ ਕਰਦੀ ਨੂੰ ਮੈਨੂੰ ਲੱਗ ਜਾਂਦੇ ਆ, ਪੰਜ ਵੱਜ ਜਾਂਦੇ ਨੇ ਜੀ। ਪੰਜ ਤੋਂ ਬਾਅਦ ਫਿਰ ਮੈਨੂੰ ਐਂ ਹੁੰਦਾ ਵੀ ਪੰਦਰਾਂ ਕੁ ਮਿੰਟ ਇਹ ਖਾ ਲੈਣ, ਕਿਉਂਕਿ ਜੀ ਖਾ ਕੇ ਖੜ੍ਹਦੀਆਂ ਨੇ ਮੈਸਾਂ ਆਪਣੀਆਂ। ਅਤੇ ਬਸ ਫਿਰ ਹੁਣ ਸਵਾ ਪੰਜ ਵਜੇ ਮੈਂ ਧਾਰਾਂ ਚੋਣ ਲੱਗਦੀ ਹੁੰਦੀ ਹਾਂ। ਅਤੇ ਪਹਿਲਾਂ ਚੋਵਾਂਗੇ ਆਪਾਂ ਝੋਟੀ ਨੂੰ, ਕੱਟੀ ਮੈਂ ਛੱਡਤੀ ਇੱਥੇ। ਇੱਥੇ ਬੈੜੀ ਬਹੁਤ ਤੰਗ ਕਰਦੀ ਆ, ਉਹ ਇਹਦੀ ਖਲ ਖਾਣ ਬਹੁਤ ਆਉਂਦੀ ਹੈ ਝੋਟੀ ਦੀ, ਇੱਕ ਦੂਜੇ ਦਾ ਦਾਣਾ ਖਾਈ ਜਾਂਦੀ ਹੁੰਦੀਆਂ ਨੇ, ਫਿਰ ਮੈਨੂੰ ਘੂਰ ਕੇ ਰੱਖਣੀ ਪੈਂਦੀ ਹੈ। ਅਤੇ ਦੇਖੋ ਹੁਣ ਕਿਵੇਂ ਰੱਸੇ ਤੜਾ ਰਹੀ ਹੈ ਵੀ ਉਹ ਦਾਣਾ ਮੈਂ ਖਾ ਲਾਂ। ਇਹਨੇ ਹੁਣ ਓਨਾ ਚਿਰ ਆਪਣਾ ਪੱਠੇ ਨਹੀਂ ਖਾਣੇ ਸੰਨੀ ਵਗੈਰਾ, ਇਹਨੇ ਇੱਧਰ ਨੂੰ ਆਈ ਜਾਣਾ ਝੋਟੀ ਦੇ ਖਲ ਵੱਲ ਨੂੰ। ਖਲ ਦਾ ਲਾਲਚ ਹੁੰਦਾ ਏ ਵੀ ਮੈਂ ਵੀ ਖਾ ਲਵਾਂ। ਅਤੇ ਲਓ ਜੀ, ਆਪਾਂ ਨੇ ਝੋਟੀ ਦੀ ਧਾਰ ਕੱਢਤੀ। ਇਸ ਤੋਂ ਬਾਅਦ ਹੁਣ ਆਪਾਂ ਕੱਢਾਂਗੇ ਬੜੀ ਮੈਂਸ ਦੀ। ਵੱਡੀ ਮੈਂਸ ਅਸੀਂ ਉਹਨੂੰ ਤਾਂ ਕਹਿੰਦੇ ਹਾਂ ਜੀ, ਉਹ ਕਾਫੀ ਟਾਈਮ ਦੀ ਆ ਸਾਡੇ ਕੋਲ। ਅਸੀਂ ਮੈਂ ਉਹ ਛੋਟੀ ਜਿਹੀ ਪਾਲੀ ਸੀਗੀ, ਦੋ ਕੁ ਦੋ ਤਿੰਨ ਮਹੀਨਿਆਂ ਦੀ ਸੀਗੀ ਜਦੋਂ ਸਾਨੂੰ ਇਹ ਬੀਬੀ ਨੇ ਦਿੱਤੀ ਸੀਗੀ। ਅਤੇ ਛੋਟੀ ਜਿਹੀ ਮੈਂਸ ਸਹਿਜਪ੍ਰੀਤ ਨੂੰ ਦਿੱਤੀ ਸੀਗਾ, ਸਾਡਾ ਸਹਿਜ ਜੇ ਛੋਟਾ ਜਿਹਾ ਸੀਗਾ, ਕਹਿੰਦੀ ਤੀ ਕਹਿੰਦੀ ਵੀ ਸਹਿਜ ਨੂੰ ਕੱਟੀ ਦੇਣੀ ਆ ਵੀ ਇਹ ਪਾਲ ਲਿਓ। ਫਿਰ ਇਹ ਜੀ ਅਸੀਂ ਪਾਲੀ ਸੀਗੀ। ਇਹ ਇਹਦੀ ਇੱਕ ਲੱਤ ਥੋੜ੍ਹੀ ਜਿਹੀ ਮੂਹਰੇ ਨੂੰ ਵਿੰਗੀ ਆ, ਕਹਿੰਦੇ ਹੁੰਦੇ ਆ, ਕਹਿੰਦੇ ਗ੍ਰਹਿਣ 'ਚ ਆਈ ਹੋਈ ਆ ਇਹ, ਅਤੇ ਮੂਹਰੇ ਨੂੰ ਕੱਢਦੀ ਆ ਥੋੜ੍ਹੀ ਜਿਹੀ ਇਹ ਲੱਤ ਤੁਰਨ ਲੱਗੇ। ਅਤੇ ਆਹ ਦੇਖੋ ਇਹਦਾ ਕੱਟਾ, ਇਹ ਇਹ ਕੱਟਾ ਇਹਦਾ ਹੈਗਾ ਜੀ ਸਾਲ ਦਾ ਹੋਣੇ ਵਾਲਾ ਬਸ। ਐਤਕੀ ਇਹਨੂੰ ਅਸੀਂ ਦੁੱਧ ਬਹੁਤ ਪਿਲਾਇਆ। ਸਾਨੂੰ ਮੈਨੂੰ ਐ ਸੀਗਾ ਵੀ ਚਲੋ ਪਲ ਜਾਣ ਹੈ ਨਾ, ਜੇ ਮਰ ਜਾਂਦੇ ਨੇ ਜੀ ਫਿਰ ਜੇ ਦੁੱਧ ਵਗੈਰਾ ਨਹੀਂ ਦਿੰਦੇ ਕਿਸੇ ਲੋਟ, ਫਿਰ ਮੈਸਾਂ ਖੜ੍ਹਦੀਆਂ ਨਹੀਂ ਹੈ ਜੇ ਕੁਛ ਹੋ ਜਾਵੇ ਕੱਟਿਆ ਕਟਰੂ ਵਗੈਰਾ ਨੂੰ। ਇਹ ਸਿਆਲਾਂ 'ਚ ਸੀਗੇ, ਤਾਂ ਕਰਕੇ ਮੈਂ ਇਹਨਾਂ ਨੂੰ ਦੋਹਾਂ ਨੂੰ ਕੱਟੀ ਆ ਨੂੰ ਦੁੱਧ ਬਹੁਤ ਪਿਲਾਇਆ ਐਤਕੀ, ਦੁੱਧ ਪਿਲਾ ਪਿਲਾ ਪਾੜੇ ਪਾਲੇ ਹੋਏ ਨੇ, ਤਾਂ ਹੀ ਕਾਫੀ ਬੜਾ ਲੱਗਦਾ। ਜਿਹੜਾ ਪਿਛਲੇ ਸਾਲ ਸੀਗਾ ਇਹਦਾ ਕੱਟਾ, ਉਹ ਛੋਟਾ ਜਿਹਾ ਹੀ ਸੀਗਾ ਹਾਲੇ, ਇਹ ਉਹਦੇ ਨਾਲੋਂ ਵੱਡਾ ਲੱਗਦਾ। ਅਤੇ ਹਾਲੇ ਵੀ ਇਹਨੂੰ ਦੇਖ ਲਓ ਚੰਗਾਉਂਦੀ ਆ। ਬਸ ਜੀ ਦੋ ਕੁ ਮਹੀਨੇ 'ਚ ਹੋਰ ਚੋਵਾਂਗੇ ਆਪਾਂ ਮੈਂਸ ਇਹ, ਫਿਰ ਆਪਾਂ ਇਹਨੂੰ ਛੱਡ ਦਾਂਗੇ, ਕਿਉਂਕਿ ਇਹ ਵੀ ਸੂਣੇ ਵਾਲੀ ਆ ਅਤੇ ਆਪਣੀ ਬੈੜੀ ਸੂ ਪੂਗੀ ਅਤੇ ਮੈਂ ਮੈਂਸ ਹਟ ਜੂਗੀ ਦੁੱਧ ਦੇਣ ਤੋਂ। ਦੋ ਮਹੀਨੇ ਰਹਿ ਗਏ ਬਸ ਆਪਣੀ ਬੈੜੀ ਸੂਣ 'ਚ ਵੀ, ਅਤੇ ਇਹਨੇ ਹਟ ਜਾਣਾ, ਉਹਨੇ ਸੂ ਪੈਣਾ। ਚਲੋ ਜੀ, ਹੁਣ ਆਪਾਂ ਕੱਟਾ ਵਗੈਰਾ ਬੰਨ੍ਹ ਕੇ ਉਸ ਤੋਂ ਬਾਅਦ ਧਾਰ ਚੋਈ ਦੀ ਇਹਦੀ ਮੈਂਸ ਦੀ, ਕਿਉਂਕਿ ਜੀ ਮੈਨੂੰ ਧਾਰਾਂ ਚੋਂਦੀ ਨੂੰ ਛੇ ਵੱਜ ਜਾਂਦੇ ਨੇ, ਕਈ ਵਾਰ ਦੋਧੀ ਆ ਵੀ ਜਾਂਦਾ, ਹਾਰਨ ਮਾਰਨ ਲੱਗ ਜਾਂਦਾ। ਫਿਰ ਹੁਣ ਮੈਂ ਫਟਾਫਟ ਚੋਣ ਚੋ ਦਾਂਗੀ।
ਕਈ ਵਾਰ ਖੜਦੀਆਂ ਨਹੀਂ ਗੀਆਂ, ਟੱਪ ਜਾਂਦੀਆਂ ਨੇ ਨਾ, ਟਾਈਮ ਬਹੁਤ ਲਾ ਦਿੰਦੀ ਆ ਝੋਟੀ ਸਾਡੀ, ਅਤੇ ਦੁੱਧ ਨਹੀਂ ਲਾਉਣ ਚਾਹੁੰਦੀ ਹੈਗੀ। ਜਾਨੂੰ ਫਿਰ ਦੋਧੀ ਦਾ ਟਾਈਮ ਹੋ ਜਾਂਦਾ, ਹਾਰਨ ਮਾਰਨ ਲੱਗ ਜਾਂਦਾ। ਆਪਣਾ ਦੋਧੀ ਵੀ ਸਾਜਰੇ ਆਉਂਦਾ, ਕਈ ਵਾਰ ਦੱਸਿਆ ਮੈਂ ਤੁਹਾਨੂੰ ਅੱਗੇ ਵੀ। ਅਤੇ ਚਲੋ ਜੀ, ਹੁਣ ਆਪਾਂ ਧਾਰ ਚੋ ਲਈਏ ਫਟਾਫਟ, ਫਿਰ ਦੁੱਧ ਵੀ ਪਾਉਣਾ ਏ। ਆਉਣੇ ਵਾਲਾ ਹੀ ਆ ਬਸ, ਛੇ ਵੱਜ ਜਾਂਦੇ ਨੇ ਜਾਨੂੰ ਮੈਂ ਚੋ ਕੇ ਹਟਣਾ ਧਾਰ। ਚਲੋ ਜੀ, ਇੱਥੇ ਆਪਾਂ ਚੋ ਲਈ ਧਾਰ, ਹੁਣ ਤੁਹਾਨੂੰ ਮਰਾਉਂਦੇ ਹਾਂ ਬਾਹਰ ਦਾ ਗੇੜਾ, ਬਾਹਰ ਦਿਖਾਉਂਦੇ ਹਾਂ ਬਾਹਰਲਾ ਮੌਸਮ।
ਲਓ ਜੀ, ਧਾਰਾਂ ਆਪਾਂ ਨੇ ਚੋਤੀਆਂ ਤੇ ਹੁਣ ਤੁਹਾਨੂੰ ਦਿਖਾਉਂਦੇ ਬਾਹਰਲਾ ਵਿਊ। ਦੇਖੋ, ਸੂਰਜ ਇੱਥੇ ਆ ਗਿਆ, ਸੂਰਜ ਨਿਕਲਿਆ ਹੈ ਤੇ ਆਪਣੇ ਪੱਠੇ ਵਾਲੇ ਇੰਨੇ ਇੰਨੇ ਕੁ ਹੋਏ ਨੇ, ਉਹ ਪਰੇ ਤੱਕ ਨੇ, ਛੋਟੇ ਨੇ ਹਾਲੇ ਤਾਂ, ਬਸ ਥੋੜਾ ਚਿਰ ਤੱਕ ਹੋ ਜਾਣਗੇ, ਫੇਰ ਲਾਵਾਂਗੇ ਪਾਡਾ। ਤੇ ਹਲੇ ਉਹਨਾਂ ਚਿਰ ਆਪਾਂ ਨੂੰ ਸੰਨੀ ਕਰਨੀ ਪੈਣੀ ਹੈ। ਉਧਰ ਬੱਚੇ ਆਏ ਹੋਏ ਨੇ ਗਰਾਊਂਡ ਦੇ ਵਿੱਚ, ਐਕਸਰਸਾਈਜ਼ਾਂ ਵਗੈਰਾ ਕਰਦੇ ਨੇ। ਚਲੋ ਜੀ, ਹੁਣ ਆਪਾਂ ਵੀ ਬਸ ਨਹਾ ਧੋ ਕੇ ਬਾਬੇ ਜਾਈਏ ਤੇ ਪਾਠ ਕਰ ਲਈਏ, ਉਸ ਤੋਂ ਬਾਅਦ ਤੁਹਾਨੂੰ ਮਿਲਾਂਗੇ ਹੁਣ, ਫੇਰ ਕੰਮ ਕਾਰ ਕਰਦੇ।
ਲਓ ਜੀ, ਆਪਾਂ ਨਹਾ ਧੋ ਕੇ ਬਾਬੇ ਦੇ ਜਾ ਆਏ ਤੇ ਪਾਠ ਕਰ ਲਿਆ ਆਪਾਂ ਨੇ। ਹੁਣ ਮੈਂ ਲੱਗੀ ਸੀਗੀ ਜੀ ਚਾਹ ਪੀਣ। ਚਾਹ ਪੀ ਕੇ ਫਿਰ ਚੱਲਦੇ ਆ ਥੱਲੇ ਡੰਗਰਾਂ ਕੋਲ, ਡੰਗਰਾਂ ਦਾ ਕਰਦੇ ਆ ਗੋਹਾ ਕੂੜੇ ਦਾ। ਤੇ ਦੇਖੋ ਜੀ, ਮੈਂ ਗਈ ਸੀ ਬਾਬੇ ਦੇ, ਉੱਥੇ ਮਿਲਿਆ ਮੈਨੂੰ ਪ੍ਰਸ਼ਾਦ। ਦੇਖੋ ਮੇਰੇ ਹੱਥ ਸੁੱਜ ਗਏ, ਕਿੰਨਾ ਮੋਟਾ ਹੋ ਗਿਆ ਪਿੱਛੋਂ। ਮੈਂ ਨਾ ਉੱਥੇ ਸਫਾਈ ਕਰਕੇ ਜਦ ਮਤਲਬ ਗੇਟ ਐਦਾਂ ਅੱਗੇ ਪਿੱਛੇ ਹੁੰਦੇ ਨੇ ਉਹ ਗੇਟ, ਉਹਦੇ ਵਿੱਚ ਇੱਕ ਗਲੀ ਆ, ਉਹਦੇ ਵਿੱਚ ਭਰਿੰਡਾਂ ਦਾ ਖੱਖਰ ਲੱਗਿਆ ਹੋਇਆ ਸੀਗਾ। ਉੱਥੋਂ ਕਿਤੇ ਨਿਕਲਿਆ ਭਰਿੰਡ, ਭਰਿੰਡ ਲੱਗ ਉਹ ਮੇਰੇ ਮਗਰ ਪੈ ਗਈ। ਜਦ ਉੱਥੇ ਮੈਂ ਸੁੰਬਰਦੀ ਸੀਗੀ ਥੱਲੇ ਅੰਦਰ ਕਮਰੇ 'ਚ, ਤੇ ਉਹ ਨਾ ਮੇਰੇ ਮਗਰ ਪਈ ਹੋਈ, ਮੈਂ ਇੱਦਾਂ ਇੱਦਾਂ ਉਹਨੂੰ ਝਾੜਦੀ ਸੀ, ਮੇਰੇ ਸਿਰ 'ਤੇ ਬਹਿ ਗਈ ਆ ਕੇ, ਆਲੇ ਦੁਆਲੇ ਮੰਡਰਾਉਣ ਜਿਹੇ ਲੱਗ ਗਈ, ਝਾੜਦੀ ਝਾੜਦੀ ਡੰਗ ਮਾਰ ਗਈ। ਇੱਥੇ ਇੰਨੀ ਤਕਲੀਫ ਹੁੰਦੀ ਆ, ਸਿਰੇ ਤੱਕ ਬਾਂਹ ਦੇ ਹੈ ਨਾ ਦਰਦ ਜਾ ਰਿਹਾ, ਬਹੁਤ ਤਕਲੀਫ ਹੁੰਦੀ ਆ। ਕੱਲ੍ਹ ਆਪਣੇ ਘਰੇ ਲੜ ਗਈ, ਜਾਂ ਘਰੇ ਮੈਂ ਥੱਲੇ ਸੁੰਬਰਦੀ ਸੀ ਜਾਂ ਮੇਰੇ ਲੜ ਗਈ ਪੈਰ 'ਤੇ, ਉਹਦਾ ਦਰਦ ਟਿਕਿਆ, ਖਾਜ ਹਟੀ, ਤੇ ਹੁਣ ਆਹ ਕੰਮ ਛਿੜ ਗਿਆ। ਇੰਨੀ ਖਾਜ ਹੁੰਦੀ ਆ ਹੱਥ 'ਤੇ, ਬਹੁਤ ਜ਼ਿਆਦਾ ਸੁੱਜਾ ਸੋਜਾ ਆਇਆ ਪਿਆ, ਦੇਖੋ ਮੁੱਠੀ ਵੀ ਨਹੀਂ ਮਿਚਦੀ। ਇੰਨਾ ਸ਼ੁਕਰ ਇੱਧਰਲੇ ਹੱਥ 'ਤੇ ਲੜੀ ਆ, ਜੇ ਸੱਜੇ 'ਤੇ ਲੜ ਜਾਂਦੀ
ਮੈਂ ਰੋਟੀ ਔਖਾ ਹੋ ਜਾਣਾ ਤਾਂ ਰੋਟੀ ਵਗੈਰਾ ਲਾਉਣੀ, ਝਾੜੂ ਲਾਉਣਾ। ਇਹ ਤਾਂ ਚਲੋ ਪਿੱਛੇ ਇੱਧਰ ਹੀ ਲੜੀ ਹੈ। ਬਹੁਤ ਦੁਖਦਾ, ਤਕਲੀਫ ਬਹੁਤ ਹੋ ਰਹੀ ਹੈ। ਉੱਥੇ ਨਾ ਮੈਂ ਕੁਛ ਕਰਨ ਜੋਗੀ, ਹਾਏ ਇੰਨੀ ਚੀਜ਼ ਪਈ ਅਤੇ ਉੱਥੇ ਜਵਾਕ ਸੀਗੇ ਖੇਲਦੇ, ਮੈਂ ਉੱਦਾਂ ਹੀ ਚੀਜ਼ ਵੱਟ ਕੇ ਖੜ੍ਹੀ ਰਹੀ। ਮੈਂ ਕਿ ਜਵਾਕ ਕਹਿਣਗੇ ਪਤਾ ਨਹੀਂ ਕੀ ਹੋ ਗਿਆ ਆਂਟੀ ਨੂੰ। ਇਹ ਛੋਟੇ ਛੋਟੇ ਬੱਚੇ ਜਿਹੇ ਖੇਲਦੇ ਸੀਗੇ। ਬਹੁਤ ਦਰਦ ਹੋ ਰਿਹਾ। ਚਲੋ ਜੀ, ਹੁਣ ਆਪਾਂ ਚ- ਚਾਹ ਪੀ ਲਈਏ। ਸਹਿਜ ਵੀ ਉੱਠ ਖੜਿਆ, ਆਪਦਾ ਪਰਨਾ ਵਗੈਰਾ ਬੰਨ੍ਹਦਾ ਇੱਧਰ, ਅਤੇ ਆਪਾਂ ਚੱਲਦੇ ਹਾਂ ਹੁਣ। ਇਹ ਚੁਕਾ ਦੂਗਾ ਮੈਨੂੰ ਗੋਹਾ, ਨਾਲ ਪਾਣੀ ਪਿਲਾ ਦਿੰਦੇ ਹਾਂ ਅਤੇ ਸੁੰਬਰੇ ਹੁੰਦੇ, ਸਾਰਾ ਕੰਮ ਨਿਬੇੜੇ ਆਉਂਦੇ ਥੱਲੇ। ਚਲੋ ਜੀ, ਫੇਰ ਮਿਲਦੇ ਤੁਹਾਨੂੰ ਥੱਲੇ ਜਾ ਕੇ।
ਲਓ ਜੀ, ਹੁਣ ਇੱਥੇ ਚਾਹ ਪਾਣੀ ਪੀ ਕੇ ਮੈਂ ਬਾਬਾ ਜੀ ਦੇ ਮੱਥਾ ਟੇਕ ਕੇ ਆਪਦਾ ਪਾਠ ਵਗੈਰਾ ਕਰਕੇ, ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਹੈ, ਉਸ ਤੋਂ ਬਾਅਦ ਆ ਗਏ ਸੀਗੀ ਥੱਲੇ। ਜਦ ਤੱਕ ਸਹਿਜਪ੍ਰੀਤ ਵੀ ਉੱਠ ਖੜ੍ਹਦਾ, ਜਦ ਨੂੰ ਮੇਰੇ ਕੰਮ ਨਿਬੜਦੇ ਨੇ ਉਹ, ਅਤੇ ਇਹ ਉਸ ਤੋਂ ਬਾਅਦ ਮੈਨੂੰ ਗੋਹਾ ਚੁਕਾ ਦਿੰਦਾ ਹੁੰਦਾ। ਮੇਰੇ ਆਉਂਦੀ ਨੂੰ ਜਦੋਂ ਮੈਂ ਆਈ ਫੋਨ ਵਗੈਰਾ ਲੈ ਕੇ ਥੱਲੇ, ਇਹਨੇ ਵਿਚਾਰੇ ਨੇ ਦੋ ਤਸਲੇ ਭਰ ਕੇ ਰੱਖ ਤੇ ਅਤੇ ਬੈੜੀਅਰ ਕੱਟੇ ਨੂੰ ਪਾਣੀ ਪਿਲਾਤਾ ਸੀਗਾ। ਮੈਂ ਦੇਖ ਕੇ ਹੈਰਾਨ ਰਹਿ ਗਈ। ਮੈਂ ਕਿਹਾ ਪੁੱਤ ਤੈਂ ਕੰਮ ਵੀ ਕਰ ਵੀ ਦਿੱਤਾ ਇੰਨਾ? ਕਹਿੰਦਾ ਹਾਂ ਮੰਮੀ, ਕਹਿੰਦਾ ਮੈਨੂੰ ਪਤਾ ਸੀਗਾ ਵੀ ਤੈਂ ਆਉਣਾ ਹੀ ਆ ਹੁਣ ਥੱਲੇ ਨੂੰ, ਵੀ ਜਾਨੂੰ ਮੈਂ ਤਸਲੇ ਭਰ ਦਿੰਦਾ। ਅਤੇ ਇਹਦੀਆਂ ਛੁੱਟੀਆਂ ਛੁੱਟੀਆਂ ਦਾ ਮੈਨੂੰ ਇਹੀ ਸੁੱਖ ਆ ਜੀ, ਮੇਰੇ ਨਾਲ ਗੋਹਾ ਵਗੈਰਾ ਚੁਕਾ ਦਿੰਦਾ ਇਹ, ਨਹੀਂ ਤਾਂ ਇਸ ਵੇਲੇ ਕੱਦੇ ਇਹ ਤਿਆਰ ਹੋਣ ਲੱਗ ਜਾਂਦੇ ਨੇ, ਕਿਉਂਕਿ ਜੀ ਇੱਥੇ ਟਾਈਮ ਸਵਾ ਕੁ ਸੱਤ ਦਾ ਹੋ ਚੁੱਕਿਆ। ਹਾਂਜੀ, ਅਤੇ ਇਸ ਟਾਈਮ ਤੱਕ ਅੱਧੇ ਇਹ ਸਕੂਲ ਨੂੰ ਤਿਆਰ ਹੁੰਦੇ ਹੁੰਦੇ ਨੇ, ਫਿਰ ਨਹੀਂ ਚੁਕਾਉਂਦੇ ਹੁੰਦੇ। ਹੁਣ ਛੁੱਟੀਆਂ ਛੁੱਟੀਆਂ ਬਸ ਇਹਨੇ ਮੇਰੇ ਨਾਲ ਡੇਲੀ ਇਹ ਗੋਹਾ ਚੁਕਵਾ ਦਿੰਦਾ ਸੀਗਾ। ਪਰ ਜੀ ਹੁਣ ਮੈਨੂੰ ਔਖਾ ਹੋ ਜੂਗਾ ਕੱਲ੍ਹ ਤੇ, ਕਿਉਂਕਿ ਜੀ ਇਹਨਾਂ ਨੇ ਕੱਲ੍ਹ ਨੂੰ ਚਲੇ ਜਾਣਾ ਹੈ। ਇਹਨੇ ਜਾਣਾ ਭੂਆ ਕੋਲ ਰਹਿਣ ਆਪਦੀ ਕੋਲ, ਇਹਦੀ ਭੂਆ ਆਈ ਹੋਈ ਆ, ਸ਼ਾਮ ਨੂੰ ਆ ਗਏ ਸੀਗੇ ਉਹ, ਅਤੇ ਉਹਦੇ ਨਾਲ ਚਲੇ ਜਾਣਾ ਨੇ। ਅਤੇ ਹੁਣ ਦੇਖੋ ਹੁਣ ਕਿੰਨੇ ਦਿਨ ਰਹਿ ਕੇ ਆਉਂਦਾ ਇਹ। ਮੈਂ ਤਾਂ ਇਹਨੂੰ ਕਿਹਾ ਸੀਗਾ ਪੁੱਤ ਨਾ ਜਾ ਹੈ ਨਾ, ਵੀ ਮੈਨੂੰ ਔਖਾ ਹੋ ਜਾਣਾ ਕੰਮ ਨੂੰ, ਪਰ ਇਹ ਕਹਿੰਦਾ ਜੀ ਨਹੀਂ, ਕਹਿੰਦਾ ਮੈਂ ਤਾਂ ਜਾਣਾ ਵੀ ਮਸਾਂ ਮਸਾਂ ਤਾਂ ਛੁੱਟੀਆਂ ਹੁੰਦੀਆਂ ਨੇ, ਅਤੇ ਸਾਲ ਬਾਅਦ ਤਾਂ ਕਹਿੰਦਾ ਜਾਣਾ ਹੁੰਦਾ ਰਹਿਣ, ਤਾਂ ਕਰਕੇ ਮੈਂ ਕਿਹਾ ਚੱਲ ਜਾ ਆ ਹੈ ਨਾ। ਕਹਿੰਦਾ ਮੰਮੀ ਤੂੰ ਸਾਡੀ ਛੁੱਟੀਆਂ ਨਾ ਖਰਾਬ ਕਰਿਆ ਕਰ ਹੈ ਨਾ, ਕਹਿੰਦਾ ਵੀ ਇਹ ਤਾਂ ਤੁਹਾਡੇ ਕੰਮ ਤਾਂ ਡੇਲੀ ਚੱਲੀ ਜਾਂਦੇ ਨੇ, ਵੀ ਚਲੋ ਹੈ ਨਾ, ਵੀ ਹਾਲੇ ਕਿਹੜਾ ਸਾਡੇ 'ਤੇ ਜ਼ਿੰਮੇਵਾਰੀ ਪਈ ਹੈ, ਜਦੋਂ ਪਊਗੀ ਅਸੀਂ ਆਪ ਕਰ ਲਿਆ ਕਰਨਾ, ਵੀ ਹੁਣ ਤੂੰ ਸਾਨੂੰ ਥੋੜ੍ਹਾ ਚਿਰ ਰਿਹਾ ਆਇਆ ਕਰਦੇ। ਚੱਲ ਫਿਰ ਮੈਂ ਵੀ ਕਹਤਾ, ਮੈਂ ਕਿਹਾ ਚੱਲ ਕੋਈ ਨਾ ਚਾਹਿਆ ਵੀ ਮੈਂ ਸਾਰ ਲੂੰਗੀ ਹੈ ਨਾ, ਵੀ ਕਿਹੜਾ ਦੂਰੇ ਸਿੱਟਣਾ ਏ, ਅਤੇ ਕੋਈ ਨਾ ਮੈਂ ਚੱਕ ਕੇ ਸਿੱਟ ਦਿਆ ਕਰੂੰਗੀ ਗੋਹਾ ਆਪੇ। ਅਤੇ ਪੱਠੇ ਵੀ ਹੈ ਨਹੀਂ ਗੇ, ਮੈਂ ਕਿਹਾ ਚਲੋ ਹਾਲੇ ਵੱਢਣ ਨੂੰ, ਬਈ ਹਾਲੇ ਤਾਂ ਆਪਣੇ ਛੋਟੇ ਛੋਟੇ ਨੇ, ਵੀ ਚੱਲ ਸੰਨੀ ਓ ਕਰਨੀ ਆ, ਮੈਂ ਕਰ ਦਿਆ ਕਰੂੰਗੀ ਹੈ ਨਾ। ਅਤੇ ਗੋਹਾ ਜੀ ਹੁਣ ਥੋੜ੍ਹਾ ਹੀ ਹੁੰਦਾ, ਸੰਨੀ ਵਗੈਰਾ ਪੈਂਦੀ ਕਰਕੇ, ਅਤੇ ਸੁੱਕਾ ਜਿਹਾ ਹੀ ਹੁੰਦਾ ਏ, ਤੂੜੀ ਪੈਂਦੀ ਆ, ਅਤੇ ਜਦੋਂ ਹਰਾ ਪਾਉਂਦੇ ਹਾਂ ਉਸ ਉਦੋਂ ਕਾਫੀ ਗੋਹਾ ਹੋ ਜਾਂਦਾ ਇਕੱਠਾ, ਅਤੇ ਨਾਲੇ ਗਿੱਲਾ ਜਿਹਾ ਹੁੰਦਾ। ਹੁਣ ਤਾਂ ਸੁੱਕ ਬਰੂਰਾ ਜਿਹਾ ਹੁੰਦਾ, ਸੰਨੀ ਕੁਛ ਸੰਨੀ ਕਰਕੇ, ਕੁਛ ਧੁੱਪਾਂ ਵਗੈਰਾ ਪਈ ਜਾਂਦੀ ਆ, ਲੋ ਇੰਨੀ ਪੈਂਦੀ ਹੈ। ਅਤੇ ਚਲੋ ਜੀ, ਇੱਥੇ ਹੁਣ ਆਪਾਂ ਗੋਹਾ ਚੱਕ ਦਾਂਗੇ। ਨਾਲ ਦੀ ਨਾਲ ਮੈਂ ਲਾਤਾ ਝਾੜੂ, ਸਹਿਜਪ੍ਰੀਤ ਨੇ ਗੋਹਾ ਭਰਤਾ ਤਸਲੇ ਅਤੇ ਨਾਲੇ ਮੈਂ ਪਿਲਾਤਾ ਮੈਸਾਂ ਨੂੰ ਪਾਣੀ। ਆਪਣਾ ਇਕੱਠਾ ਹੀ ਕੰਮ ਨਿਬੜ ਜੂਗਾ। ਅਤੇ ਬਸ ਹੁਣ ਇਹ ਬੜੀ ਮੈਂਸ ਰਹਿੰਦੀ ਸੀਗੀ ਪਾਣੀ, ਆਹ ਦੇਖੋ ਇਹਦੀ ਲੱਤ ਮੂਹਰੇ ਨੂੰ ਆ, ਇਹ ਰਹਿੰਦੀ ਸੀਗੀ, ਇਹਨੂੰ ਮੈਂ ਬੰਨ੍ਹ ਦਾਂਗੀ। ਜਦ ਨੂੰ ਇਹ ਪੀਊਗੀ, ਜਦ ਨੂੰ ਆਪਣਾ ਸੁੰਬਰ ਕੇ ਗੋਹਾ ਚੱਕ ਹੋ ਜੂਗਾ। ਹਾਂਜੀ, ਅੱਜ ਮੈਂ ਤੁਹਾਨੂੰ ਇਹ ਦਿਖਾ ਰਹੀ ਹਾਂ ਮੈਂ ਆਪਦੇ ਡੇਲੀ ਦੇ ਸਵੇਰ ਦੇ ਕੰਮ, ਜਿਹੜੇ ਮੈਨੂੰ ਸਵੇਰੇ ਸਾਝਰੇ ਉੱਠ ਕੇ ਡੇਲੀ ਕਰਨੇ ਹੀ ਕਰਨੇ ਨੇ। ਮੈਂ ਇੱਕ ਦਿਨ ਦਾ ਕੰਮ ਨਹੀਂ ਸੀਗਾ, ਇਹ ਮੇਰਾ ਰੋਜ਼ ਦਾ ਹੀ ਕੰਮ ਆ। ਸਵੇਰੇ ਸਾਝਰੇ ਇੰਨੇ ਵਜੇ ਉੱਠ ਖੜ੍ਹਦੀ ਹੁੰਦੀ ਹਾਂ ਅਤੇ ਜਦ ਬਸ ਚਾਰ ਵਜੇ ਤੋਂ ਮੇਰੇ ਕੰਮ ਸਟਾਰਟ ਹੋ ਜਾਂਦੇ ਨੇ ਜਾ ਕੇ ਜੀ। ਹੁਣ ਮੈਨੂੰ ਦੁਪਹਿਰ ਨੂੰ ਆਰਾਮ ਮਿਲਣਾ। ਸਵੇਰੇ ਚਾਰ ਵਜੇ ਉੱਠ ਕੇ ਚਾਹੇ ਤਾਂ ਮੈਨੂੰ ਬਾਰਾਂ ਵੱਜ ਜਾਣ, ਚਾਹੇ ਮੇਰਾ ਸਾਢੇ ਕੁ ਗਿਆਰਾਂ ਕੰਮ ਨਿਬੜ ਜੇ, ਕਈ ਵਾਰ ਬਾਰਾਂ ਤੋਂ ਉੱਪਰ ਵੀ ਹੋ ਜਾਂਦਾ, ਸਾਢੇ ਬਾਰਾਂ ਵਜੇ ਤੱਕ ਇੰਨਾ ਟਾਈਮ ਲੱਗ ਜਾਂਦਾ ਮੈਨੂੰ। ਜਿਸ ਦਿਨ ਜਵਾਕ ਬਾਹਲਾ ਹੀ ਉਹ ਕਰੀ ਜਾਂਦੇ ਨੇ, ਤੰਗ ਕਰ ਲੈਂਦੇ ਨੇ, ਕੁਛ ਨਾ ਕੁਛ ਵਾਰ-ਵਾਰ ਮੰਗੀ ਜਾਂਦੇ ਨੇ, ਫਿਰ ਮੈਂ ਲੇਟ ਵੀ ਹੋ ਜਾਂਦੀ ਹਾਂ ਜੀ ਕੰਮ ਨੂੰ ਅਤੇ ਸਾਢੇ ਬਾਰਾਂ ਵੀ ਹੋ ਜਾਂਦੇ ਨੇ ਕਈ ਵਾਰ, ਕਈ ਵਾਰ ਬਾਰਾਂ, ਸਾਢੇ ਗਿਆਰਾਂ, ਇੱਥੇ ਕੁ ਤਾਂ ਮੇਰਾ ਕੰਮ ਨਿਬੜ ਜਾਂਦਾ ਹੁੰਦਾ ਅਤੇ ਉਦੋਂ ਜਾ ਕੇ ਮੈਂ ਵਿਹਲੀ ਹੋਣਾ। ਬਸ ਉਹ ਵੀ ਸਿਰਫ ਘੰਟਾ ਡੇਢ ਘੰਟਾ ਇੰਨਾ ਕੁ ਚਿਰ ਵਿਹਲੇ ਹੁੰਦੇ ਹਾਂ ਅਤੇ ਜਿਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਆਰਾਮ ਕਰ ਲੈਂਦੇ ਹਾਂ, ਥੋੜ੍ਹਾ ਜਿਹਾ ਫੋਨ ਚਲਾ ਲੈਂਦੇ ਹਾਂ, ਕਿਉਂਕਿ ਜੀ ਜਿਹੜੇ ਬਲੋਗ ਮੈਂ ਵੀ ਦੇਖਦੀ ਹਾਂ ਉਹ ਵੀ ਦੇਖਣੇ ਹੁੰਦੇ ਨੇ। ਅਤੇ ਬਸ ਸੌਂ ਲੈਂਦੇ, ਆਰਾਮ ਕਰਕੇ ਬਲੋਗ ਦੇਖ ਕੇ ਉਸ ਤੋਂ ਬਾਅਦ ਫਿਰ ਰੋਟੀ ਪਾਣੀ ਦਾ ਹੋ ਜਾਂਦਾ। ਅਤੇ ਚਲੋ ਜੀ, ਆਪਣੇ ਇੱਥੇ ਗੋਹਾ ਵੀ ਚੱਕ ਹੋ ਗਿਆ, ਬਸ ਸੁੰਬਰ ਹੋ ਗਿਆ। ਅਤੇ ਇੱਧਰ ਸਹਿਜਪ੍ਰੀਤ ਨੇ ਮਗਰੋਂ ਡੇਕ ਵੀ ਤੋੜ ਕੇ ਉਹਨਾਂ ਨੂੰ ਪਾਤੀ ਛੇਲੀਆਂ ਨੂੰ, ਹੁਣ ਉਹ ਵੀ ਆਪਦਾ ਖਾ ਲੈਣਗੀਆਂ। ਅਤੇ ਇਸ ਤੋਂ ਬਾਅਦ ਗੋਹਾ ਚੱਕਣ ਤੋਂ ਬਾਅਦ ਜੀ ਮੈਂ ਹੁਣ ਲਾ ਦੂੰਗੀ ਵਿਹੜੇ 'ਚ ਝਾੜੂ। ਝਾੜੂ ਦੀ ਵੀਡੀਓ ਤੁਹਾਡੇ ਨਾਲ ਨਹੀਂ ਸ਼ੇਅਰ ਕਰਦੇ ਹੈਗੇ ਬਸ। ਅਤੇ ਇੱਥੇ ਆਪਾਂ ਜਿਹੜਾ ਆਖਰੀ ਤਸਲਾ ਰਹਿੰਦਾ ਇਹ ਵੀ ਸਿੱਟ ਆਵਾਂਗੇ ਅਤੇ ਇਸ ਤੋਂ ਬਾਅਦ ਮੈਂ ਇਸ ਨੂੰ ਬੰਨ੍ਹ ਦਾਂਗੇ ਖੁਰਲੀ 'ਤੇ। ਬਸ ਜੀ, ਆਪਣੇ ਪਾਣੀ ਦਾ ਵੀ ਕੰਮ ਨਿਬੜ ਗਿਆ ਅਤੇ ਆਪਣੇ ਸਾਰੇ ਕੰਮ ਨਿਬੜ ਗਏ। ਅਤੇ ਹੁਣ ਆਪਣਾ ਹੈਗਾ ਵਿਹੜੇ 'ਚ ਝਾੜੂ ਲਾਉਣ ਦਾ ਟਾਈਮ, ਹੁਣ ਆਪਾਂ ਲਾਵਾਂਗੇ ਝਾੜੂ। ਇੱਥੇ ਲਾਈਟ ਜਾ ਚੁੱਕੀ ਆ, ਪੱਖੇ ਖੜ੍ਹ ਗਏ, ਪਤਾ ਨਹੀਂ ਬੰਦ ਕਰ ਦਿੱਤੇ, ਪਤਾ ਨਹੀਂ ਖੜ੍ਹ ਗਏ, ਹੈ ਨਾ, ਹੌਲੀ ਹੋ ਗਏ ਪੱਖੇ।
ਲਓ ਜੀ, ਸੁੰਬਰ ਸੁੰਬਰ ਹੀ ਆਪਣਾ ਸਾਰਾ ਹੋ ਗਿਆ, ਸਾਫ਼ ਕਰਤਾ ਸਾਰਾ ਡੰਗਰਾਂ ਦਾ, ਸਾਰਾ ਹੀ ਕੰਮ ਆਪਣਾ ਕੰਪਲੀਟ ਹੋ ਗਿਆ। ਇੱਧਰ ਹੀ ਖਾ ਰਹੇ ਨੇ ਪੱਤੇ। ਫਰਸ਼ ਵਗੈਰਾ ਵੀ ਧੋਤਾ।
ਇੱਧਰ ਵੀ ਸਾਰਾ ਕਮਰੇ ਦੇ ਪੋਚਾ ਪੂਚਾ ਲਾਤਾ ਐਨ ਥੱਲੇ ਜਾਂਚੀ ਆਪਣਾ ਸਾਰੇ ਕੰਮ ਕੰਪਲੀਟ ਹੋ ਗਿਆ। ਟਾਈਮ ਹੋ ਚੁੱਕਿਆ ਇੱਥੇ ਸਾਢੇ ਅੱਠ ਦਾ। ਬਸ ਜੀ ਹੁਣ ਤੇ ਖਾ ਕੇ ਬਹਿ ਜਾਣਗੇ ਸੰਨੀ ਵਗੈਰਾ ਡੰਗਰ। ਪਾਣੀ ਪਿਲਾ ਪਾਣੀ ਵੀ ਪਿਲਾਇਆ ਗਿਆ ਇਹਨਾਂ ਨੂੰ ਤੇ ਹਾਲੇ ਪੱਖੇ ਚੱਲਦੇ ਨੇ। ਥੋੜ੍ਹਾ ਚਿਰ ਤੱਕ ਆਪਾਂ ਜੀ ਇਹਨਾਂ ਨੂੰ ਫੁਆਰੇ ਲਾ ਦਾਂਗੇ, ਫਿਰ ਆਰਾਮ ਕਰਨਗੇ। ਉਸ ਤੋਂ ਬਾਅਦ ਹੁਣ ਤੋਂ ਸਾਢੇ ਤਿੰਨ ਵਜੇ ਆ ਕੇ ਸੰਨੀ ਕਰੂੰਗੀ। ਬਸ ਹੁਣ ਜਾ ਕੇ ਕਰਦੇ ਹਾਂ ਜੀ ਉੱਪਰ ਕੰਮ। ਹਾਂਜੀ, ਹੁਣ ਸਾਰੇ ਥੱਲੇ ਇਹ ਕੰਮ ਨਿਬੜ ਗਿਆ ਆਪਣਾ ਤੇ ਹੁਣ ਜਾ ਕੇ ਕਰਦੇ ਹਾਂ ਉੱਪਰ ਕੰਮ ਰੋਟੀ ਪਾਣੀ ਦਾ, ਕਿਉਂਕਿ ਸਾਢੇ ਅੱਠ ਹੋ ਗਏ। ਹੁਣ ਰੋਟੀ ਲਾਉਂਦੇ ਹਾਂ, ਉਸ ਤੋਂ ਬਾਅਦ ਝਾੜੂ ਪੋਚਾ ਲਾਵਾਂਗੇ। ਤੇ ਦੇਖੋ ਮੇਰਾ ਹੱਥ ਬਹੁਤ ਸੋਜ ਆ ਗਈ, ਮੁੱਠੀ ਵੀ ਨਹੀਂ ਮਿਚਦੀ ਹੈਗੀ, ਇੰਨੀ ਇੰਨਾ ਕੁ ਹੱਥ ਮਿਚਦਾ। ਤੇ ਮੈਂ ਖਾ ਰਹੀ ਸੀ ਇੱਥੇ ਅੰਗੂਰ ਤੇ ਤੋੜੇ ਸੀਗੇ ਹੁਣ। ਬਾਕੀ ਮੁਰਗੇ ਬਾਹਰ ਫਿਰਦੇ ਨੇ, ਉਹਨਾਂ ਨੂੰ ਲਿਆ ਕੇ ਅੰਦਰ ਬੰਦ ਕਰਦੇ ਆ ਖੁੱਡੇ 'ਚ। ਤੇ ਚਲੋ ਜੀ, ਆਪਣਾ ਅੱਜ ਦਾ ਬਲੌਗ ਇੱਥੇ ਤੱਕ ਹੀ ਸੀਗਾ। ਉਮੀਦ ਕਰਦੇ ਹਾਂ ਕਿ ਤੁਹਾਨੂੰ ਪਸੰਦ ਆਇਆ ਹੋਊਗਾ ਤੇ ਜੇ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੇਂ ਬਲੌਗ ਦੇ ਨਾਲ, ਤਦ ਤੱਕ ਲਈ ਓਕੇ, ਬਾਏ ਬਾਏ, ਟਾਟਾ।